ਅਸੀਂ ਉਹ ਸੁਣਦੇ ਰਹੇ। ਸਾਰਾ ਕਰਨ ਤੋਂ ਬਾਅਦ ਇੱਕ ਇਕਤਾਲੀ ਨੰਬਰ ਮਤਾ ਸੀਗਾ ਜਿਹੜਾ ਜਾਇਦਾਦ ਨਾਲ ਸੰਬੰਧ ਚ, ਉਹ ਕਹਿੰਦੇ ਜੀ ਬਾਅਦ ਚ ਸੁਣਾਂਗੇ। ਜਦੋਂ ਉਹ ਸੁਣਦੇ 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 ਉਹ ਮੀਟਿੰਗ ਸੰਪੰਨ ਹੋਣ ਤੋਂ ਬਾਅਦ ਮੈਂ ਕਿਹਾ ਪ੍ਰਧਾਨ ਜੀ, ਅਹ ਜਿਹੜੇ ਜ਼ਿਆਦੇ ਸੀਗੇ ਮਤੇ ਜ਼ਰੂਰੀ, ਚੌੜਾ ਸਾਹਿਬ ਵਾਲਾ ਤੇ ਸਿੰਘ ਸਾਹਿਬ ਵਾਲਾ, ਚੌੜਾ ਸਾਹਿਬ ਵਾਲਾ ਤਾਂ ਸਾਰਿਆਂ ਨੇ ਉਹ ਸਹਿਮਤੀ ਨਾਲ ਕਰਤਾ, ਵਾਪਸ ਲੈ ਲਿਆ, ਵਿਡਰਾਅ ਕਰ ਲਿਆ ਮਤਾ, ਉਹ ਤੇ ਕੋਈ ਬਹਿਸ ਨਹੀਂ ਹੋਈ। ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਕਹਿੰਦੇ ਜੀ ਛੱਡੋ, ਪੈਂਡਿੰਗ ਕਰਤਾ। ਮੈਂ ਨਾਲ ਦੇ ਮੈਂਬਰਾਂ ਨੂੰ ਕਿਹਾ ਵੀ ਪਹਿਲਾਂ ਵਿਚਾਰ ਲਿਆ, ਉਹ ਕਹਿੰਦਾ ਨਹੀਂ, ਇਹ ਕਹਿੰਦੇ ਪੈਂਡਿੰਗ ਕਰ ਦੋ। ਮਤਲਬ ਉੱਤੇ ਬਿਲਕੁਲ ਨਹੀਂ ਕਿਹਾ ਗਿਆ ਕੋਈ ਨਾ ਉੱਤੇ। ਅਸਲ ਗੱਲ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਜਿਹੜੀ ਅਰਜੈਂਟਲੀ ਮੀਟਿੰਗ ਹੋਣੀ ਹੁੰਦੀ ਹੈ ਉਹਦੀ ਪੁਸ਼ਟੀ ਹੋਣੀ ਹੁੰਦੀ ਹੈ। ਜਦੋਂ ਤੁਸੀਂ ਪੈਂਡਿੰਗ ਕਰਦੇ ਹੋ ਇਹਦਾ ਮਤਲਬ ਤੁਸੀਂ ਪੁਸ਼ਟੀ ਕਰਾ ਨਹੀਂ ਰਹੇ, ਅੱਜ ਪੁਸ਼ਟੀ ਨਹੀਂ ਕਰਾ ਰਹੇ, ਪੁਸ਼ਟੀ ਦੇ ਹੱਕ ਜਾਂ ਵਿਰੋਧ 'ਚ ਤਾਂ ਗੱਲ ਹੀ ਨਹੀਂ ਰਹੀ, ਤੁਸੀਂ ਪੈਂਡਿੰਗ ਕਰਤੇ। ਪਰ ਜਦੋਂ ਅਸੀਂ ਉਹ ਸਾਰਾ ਕੁਝ ਕਰਕੇ ਬਾਹਰ ਆਏ, ਪ੍ਰੈਸ ਨੂੰ ਧਾਬੀ ਸਾਹਿਬ ਚਲੇ ਗਏ, ਮੈਂ ਸਰਸਰੀ ਗੱਲ ਕਹਿਤੀ, ਮੈਂ ਕਿਹਾ ਜੀ ਚੌੜਾ ਸਾਹਿਬ ਵਾਲਾ ਗੱਲ ਕਰਤੀ, ਉਹ ਮਤਾ ਹੋ ਗਿਆ। ਧਾਮੀ ਸਾਹਿਬ ਕਹਿੰਦੇ ਜਿਹੜਾ ਕੁਛ ਤੁਸੀਂ ਚਾਹੁੰਦੇ ਸੀ ਭਾਈ ਉਹ ਕਰਤਾ ਆਪਾਂ। ਇੱਕ ਮੈਂ ਇਸ਼ੂ ਲਿਆਂਦਾ ਸੀ ਜਿਹੜੇ ਮੁੰਡਿਆਂ ਨੂੰ ਪੰਜਾਬ ਦਿਆਂ ਨੂੰ ਉੱਤੇ ਯੂਪੀ ਦੇ ਵਿੱਚ ਉਹ ਇਨਕਾਊਂਟਰ ਆ, ਵੀ ਉਹਦੀ ਆਪਾਂ ਨੂੰ ਜਾਂਚ ਮੰਗੋ, ਪੰਜਾਬ ਨੇ ਇਹ ਦਰਦ ਸਹਿਆ ਵਾ, ਦੁਬਾਰਾ ਫੇਰ ਇਹ ਸ਼ੁਰੂ ਹੋਇਆ, ਸਹੀ ਆ ਗਲਤ ਆ, ਕੀ ਕੀ ਤੋਂ ਜਾਂਚ ਕਰਾਉਣੀ ਆ, ਆਪਾਂ ਸ਼੍ਰੋਮਣੀ ਕਮੇਟੀ ਇਹਦੇ ਬਾਰੇ ਆਵਾਜ਼ ਬੁਲੰਦ ਕਰੀ, ਉਹ ਮੰਨ ਲਿਆ। ਮੈਂ ਕਿਹਾ ਜੀ ਹੁਣ ਹਰਪ੍ਰੀਤ ਬਾਰੇ ਕਹਿੰਦੇ ਪੈਂਡਿੰਗ ਆ, ਛੱਡੋ। ਪੈਂਡਿੰਗ ਦਾ ਮਤਲਬ ਸਾਡੀ ਐਕਟ ਦੀ ਭਾਸ਼ਾ ਦੇ ਵਿੱਚ ਜੇ ਪੁਸ਼ਟੀ ਤੁਸੀਂ ਨਹੀਂ ਕਰਾਉਂਦੇ ਉਹ ਖੂਹ ਖਾਤੇ ਪੈ ਗਿਆ। ਜਿਹੜਾ ਪ੍ਰੈਸ ਨੋਟ ਬਾਹਰ ਮੇਰੇ ਕੋਲੇ ਆਇਆ, ਤੁਸੀਂ ਦੇਖੋ ਧਾਮੀ ਸਾਹਿਬ ਜਾ ਰਹੇ ਆ, ਮੈਂ ਕਰਨ ਲੱਗਿਆ ਪ੍ਰੈਸ ਨੋਟ ਬਣ ਕੇ ਵੀ ਆ ਗਿਆ, ਉਹਦੇ ਚੋਂ ਕਹਿੰਦੇ ਵੀ ਇੱਕ ਮਹੀਨਾ ਮਿਆਦ ਵਧਾਤੀ।
ਹੂੰ
ਮੈਂ ਪ੍ਰੈਸ ਕਾਨਫਰੰਸ ਜਿਹੜੀ ਮਾੜੀ ਮੋਟੀ ਆਪਦੀ ਸੀ ਉਹ ਚ ਪ੍ਰੈਸ ਵਾਲਿਆਂ ਨੂੰ ਬੇਨਤੀ ਕਰ ਲਿਆ ਵੀ ਮੈਂ ਵੀਹ ਮਿੰਟ ਚ ਆਇਆ, ਮੈਂ ਅੰਦਰ ਦਫ਼ਤਰ ਚਲੇ ਗਿਆ। ਦਫ਼ਤਰ ਚਲੇ ਕੇ ਜਿਹੜੀਆਂ ਪਿਛਲੀਆਂ ਮੀਟਿੰਗਾਂ ਸੀ ਉਹਦੇ ਮੈਂ ਕਾਰਵਾਈ ਪ੍ਰੋਸੀਡਿੰਗ ਮੈਂ ਕਿਹਾ ਸਾਰੀ ਮੈਨੂੰ ਦਿਓ। ਉਹ ਪ੍ਰੋਸੀਡਿੰਗ 'ਚ ਇਹ ਸਪੈਸ਼ਲ ਲਿਖਿਆ ਸੀ, ਇੱਕ ਤਾਂ ਮੈਂਬਰ ਤਿੰਨ ਮੈਂਬਰੀ ਕਮੇਟੀ ਨਹੀਂ ਸੀ, ਜਾਂਚ ਵਾਲੀ ਚਾਰ ਮੈਂਬਰੀ ਕਮੇਟੀ ਹੈ। ਇੱਕ ਸਾਡਾ ਗੁਰਨਾਮ ਸਿੰਘ ਨਾਂ ਦਾ ਮੀਤ ਸਕੱਤਰ ਸੀਗਾ ਵਿੱਚ ਪਾਇਆ ਹੋਇਆ, ਉਹ ਚਾ ਥੱਲੇ ਲਿਖਿਆ ਵੀ ਇਹ ਪੰਦਰਾਂ ਦਿਨ 'ਚ ਜਾਂਚ ਮੁਕੰਮਲ ਹੋਊਗੀ।
ਅੱਛਾ। ਹੂੰ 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 ਹੂੰ
ਇੱਕ ਜਿਹੜੀ ਗੋਲ-ਮੋਲ ਚੀਜ਼ ਲਿਖਦੇ ਆ ਵੀ ਜਾਂਚ ਮੁਕੰਮਲ ਹੋਣ ਤੱਕ ਹੈੱਡ ਗ੍ਰੰਥੀ ਦਮਦਮਾ ਸਾਹਿਬ ਸੇਵਾਵਾਂ ਨਿਭਾਉਣਗੇ ਹਰਪ੍ਰੀਤ ਸਿੰਘ ਦੀ ਜਗ੍ਹਾ ਤੇ।
ਹੂੰ ਹੂੰ
ਇਹਦਾ ਮਤਲਬ ਤੁਸੀਂ ਇਹ ਜਿਹੜੀ ਅੱਜ ਪੈਂਡਿੰਗ ਕੀਤੀ ਆ, ਇੱਕ ਮਹੀਨੇ ਲਈ ਉਹਨੂੰ ਹੋਰ ਰੈਸਟੀਗੇਟ ਰੱਖਿਆ, ਲਮਕਾ ਲਿਆ ਜਾਂ ਉਹਦੇ ਤੋਂ ਵੱਖ ਰੱਖਿਆ, ਇਹਦਾ ਮਕਸਦ ਮੈਂ ਤਾਂ ਇਹ ਸਮਝਦਾ।
ਇਹ ਪੁੜੈਨ ਸਾਹਿਬ, ਇਹਦਾ ਮਤਲਬ ਜੇ ਕਮੇਟੀ 'ਚ ਹੋਰ ਹੁੰਦਾ, ਜਦੋਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਛੇ ਮੈਂਬਰੀ ਕਮੇਟੀ ਅਨਾਉਂਸ ਕੀਤੀ, ਉਹ ਬਾਅਦ 'ਚ ਸੱਤ ਮੈਂਬਰੀ ਨਿਕਲੀ। ਤੁਹਾਡੇ ਵਾਲੀ ਕਮੇਟੀ ਦੀ ਪਹਿਲਾਂ ਤਿੰਨ ਮੈਂਬਰੀ ਆਈ ਤੇ ਹੁਣ ਉਹ ਚਾਰ ਮੈਂਬਰੀ ਨਿਕਲੀ।
ਹਾਂਜੀ
ਇਹ ਕਿਉਂ ਬਦਲ ਦਿੰਦਾ ਕੋਈ
ਹੂੰ
ਹਾਂਜੀ
ਜਾ ਕੇ, ਕਿਉਂ ਬਦਲ ਦਿੰਦਾ? ਇੱਕ ਇਹ ਰੂਟੀਨ ਹੀ ਕੰਮ ਹੈ।
ਇਹ ਤਾਂ ਹੁਣ ਦੇਖੋ, ਜਦੋਂ ਅਸੀਂ ਗੈਰ ਅਫੀਸ਼ੀਅਲੀ ਦੇਖੋ, ਇਹਨਾਂ ਨੇ ਡਰਾਫਟਿੰਗ ਉਦੋਂ ਨਹੀਂ ਕਰਦੇ, ਡਰਾਫਟਿੰਗ ਕਰਦੇ ਆ ਬਾਹਰ। ਅੱਜ ਜਿਹੜੀ ਮੀਟਿੰਗ ਆ, ਅੱਜ ਦੀ ਡਰਾਫਟਿੰਗ ਉਹ ਕਹਿੰਦੇ ਅੱਜ ਹੋਈ ਨਹੀਂ। ਹੋ ਸਕਦਾ ਕੱਲ ਨੂੰ ਜਿਹੜੀ ਗੱਲ ਮੈਂ ਕੁਛ ਕਹਿੰਦਾ ਇਹ ਤੋਂ ਅਲੱਗ ਕੁਛ ਹੋਰ ਨਿਕਲ ਆਵੇ ਵਿੱਚੋਂ। ਇਹ ਤਾਂ ਪ੍ਰੈਸ ਨੋਟ ਹੀ ਆ ਨਾ ਇਕੱਲਾ।
ਹੂੰ
ਤੇ ਇਹ ਇਹ ਬੜਾ ਨੈਤਿਕਤਾ ਤੇ ਪ੍ਰਸ਼ਨ ਚਿੰਨ੍ਹ ਆ।
ਜੀ।
ਦੇਖੋ, ਅਸੀਂ ਉਸ ਟਰਸਟ ਦੇ ਮੈਂਬਰ ਆ, ਰਿਜੈਕਟ ਕਿਵੇਂ ਮੈਂ ਵੀ ਮਹਿਸੂਸ ਕਰਦਾ, ਸਾਨੂੰ ਵੀ ਹਨੇਰੇ 'ਚ ਰੱਖਿਆ ਜਾਂਦਾ।
ਨਹੀਂ ਪੁੜੈਨ ਪੁੜੈਨ ਸਾਹਿਬ, ਇਹਦਾ ਮਤਲਬ ਇਹਦਾ ਮਤਲਬ ਜਿਹੜਾ ਇਹ ਸੀਗਾ ਕਿ ਸਿੰਘ ਸਾਹਿਬ ਨੂੰ ਜਾਂ ਅਕਾਲ ਤਖਤ ਸਾਹਿਬ ਨੂੰ ਇਹ ਜਾਂਚ ਸੌਂਪੀ ਜਾ ਸਕਦੀ ਹੈ, ਉਹਦੀ ਮੰਗ ਕਰਨ ਦਾ ਮੌਕਾ ਹੀ ਨਹੀਂ ਦਿੱਤਾ ਤੁਹਾਨੂੰ ਕਿਸੇ ਨੂੰ ਉੱਥੇ?
ਨਾ ਨਾ, ਮੌਕਾ ਨਹੀਂ। ਦੇਖੋ, ਉਹ ਤਾਂ ਇੰਨੀ ਕੁ ਮੈਂ ਗੱਲ ਕਰਨਾ, ਮੇਰਾ ਇੱਕ ਗੈਰ ਹਾਜ਼ਰ ਹੋਣਾ, ਜਿਹੜਾ ਸਮੇਂ ਸਿਰ ਨਾ ਪੁੱਜਣਾ, ਚਾਹੇ ਕਾਰਨ ਕੋਈ ਵੀ ਹੋ ਗਿਆ, ਪਰ ਉਦੋਂ ਪਹਿਲਾਂ ਮੈਂ ਸਾਰੇ ਮੈਂਬਰਾਂ ਤੋਂ ਪੁੱਛ ਲਿਆ ਵੀ ਵਿਚਾਰਿਆ ਗਿਆ? ਕਹਿੰਦਾ ਨਹੀਂ ਜੀ, ਉਹ ਤਾਂ ਕਹਿੰਦਾ ਛੱਡੋ, ਆ ਜੋੜਾ ਚੌੜਾ ਸਾਹਿਬ ਵਾਲਾ ਵਾਪਸ ਲੈ ਲਓ, ਕੌਮ ਦੀਆਂ ਭਾਵਨਾਵਾਂ ਵਾ, ਤੇ ਇਹ ਛੱਡੋ, ਪੈਂਡਿੰਗ ਕਰ ਦੋ ਉਹਨੂੰ।
ਹੂੰ
ਆਮ ਜਿਹੜੇ ਮਤੇ, ਇੱਕ ਇਕਤਾਲੀ ਨੰਬਰ ਮਤਾ ਹੋਰ ਪੈਂਡਿੰਗ ਕੀਤਾ, ਉਹਨੂੰ ਪਾਸ ਨਹੀਂ ਕੀਤਾ।
ਹੂੰ
ਇਹਦਾ ਮਤਲਬ ਉਹ ਤੇ ਕੋਈ ਨਹੀਂ। ਸਾਡੀ ਭਾਸ਼ਾ 'ਚ ਹਮੇਸ਼ਾ ਇਹੀ ਹੁੰਦਾ, ਪੈਂਡਿੰਗ ਕਰਤਾ ਬਸ ਛੱਡਤਾ। ਪਰ ਇਹਨੇ
ਮਤਲਬ ਜਿਹੜਾ ਪਿਛਲੀ ਜਿਹੜਾ ਪੁੜੈਨ ਸਾਹਿਬ, ਜਿਹੜਾ ਪਿਛਲੀ ਮੀਟਿੰਗ ਦੇ ਵਿੱਚ ਕੋਈ ਮਤਾ ਆਇਆ ਹੋਵੇ ਤੇ ਉਸ ਨੂੰ ਜੇ ਅਗਾਂਹ ਵਧਾਉਣਾ ਤਾਂ ਅਗਲੀ ਮੀਟਿੰਗ 'ਚ ਉਹਨੂੰ ਇੱਕ ਤਰ੍ਹਾਂ ਨਾਲ ਲਿਆ ਕੇ ਪ੍ਰਵਾਨ ਕਰਨਾ ਪੈਂਦਾ, ਤੇ ਜੇ ਨਹੀਂ ਉਹਨੂੰ ਪ੍ਰਵਾਨ ਕਰਦੇ ਆ ਮਤਲਬ ਖਾਰਜ ਹੈ।
ਪ੍ਰਵਾਨ ਕਰਨਾ ਇੱਕ ਵੇ ਖਾਰਜਾ, ਇੱਕ ਹੋਰ ਦੇਖਿਓ, ਖਾਰਜ ਵਾਲੀ ਗੱਲ ਤਾਂ ਇਹਨਾਂ ਨੇ ਰੋਕ ਲਈ ਨਾ ਫਿਰ ਚੋਰ ਮੋਰੀ ਰਾਹ ਵੀ ਇੱਕ ਮਹੀਨਾ।
ਹੂੰ ਹੂੰ
ਤੁਸੀਂ ਦੇਖਿਓ,
ਹੂੰ
ਦੇਖੋ ਜਿੰਨੇ ਕੁ ਮੈਨੂੰ ਗਿਆਨ ਆ, ਪ੍ਰਬੰਧਾਂ ਦੇ ਲਈ ਐਸਜੀਪੀਸੀ ਪ੍ਰਬੰਧ ਕਰਦੀ ਆ ਗੁਰਦੁਆਰਿਆਂ ਦਾ,
ਜੀ,
ਠੀਕ ਹੈ, ਐਕਟ ਮੁਤਾਬਕ ਪ੍ਰਬੰਧ ਕਰਦੀ ਆ। ਪ੍ਰਬੰਧਕੀ ਫੈਸਲੇ ਅਸੀਂ ਲੈਣੇ ਹੁੰਦੇ ਆ ਅਰਜੈਂਟਲੀ।
ਹੂੰ
ਜਿਹੜੇ ਉਹ ਫੈਸਲਾ ਪ੍ਰਬੰਧਕ ਨੂੰ ਹੁੰਦੀ ਸੀ, ਉਹ ਧਾਰਮਿਕ ਕਹਿ ਸਕਦੇ ਹੋ ਜਾਂ ਸਿਆਸਤ ਤੋਂ ਪ੍ਰੇਰਿਤ ਕਹਿ ਸਕਦੇ ਹੋ, ਜਿਹੜਾ ਅਰਜੈਂਟ ਮੈਟਰ ਸੀ।
ਜੀ
ਅੱਛਾ, ਜੇ ਤੁਹਾਨੂੰ ਇੰਨਾ ਅਰਜੈਂਟਲੀ ਸੀ, ਤੁਸੀਂ ਜਨਾਜ਼ਾ ਆਪ ਕੱਢ ਰਹੇ ਹੋ, ਪ੍ਰਧਾਨ ਸਾਹਿਬ ਵੀ ਵਿੱਚੇ ਹੀ ਆ, ਹੁਣ ਤੁਸੀਂ ਇੱਕ ਮਹੀਨਾ ਇਹਦਾ ਮਤਲਬ ਪਾ ਰਹੇ ਹੋ, ਪੰਤਾਲੀ ਦਿਨ ਬਾਅਦ ਵੇਟ ਕਰੋਗੇ, ਉਦੋਂ ਅਰਜੈਂਟਲੀ ਮੈਟਰ ਸੀ।
ਹੂੰ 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 ਇਹ ਸਵਾਲ
ਇੱਕ ਹੋਰ ਨਾਲ ਜੁੜਦੀ, ਇੱਕ ਇੱਕ ਨਾਲ ਹੋਰ ਜੁੜਦੀ, ਤੁਸੀਂ ਕਹਿੰਦੇ ਹੋ ਸਾਨੂੰ ਚੋਣ ਕਮਿਸ਼ਨ ਇਹਨਾਂ ਹੁਕਮਨਾਮਿਆਂ ਨੂੰ ਜੇ ਅਸੀਂ ਮੰਨ ਲਾਂਗੇ ਸਾਡੇ ਤੇ ਤਲਵਾਰ ਲਟਕਦੀ ਆ, ਸਾਡੀ ਪਾਰਟੀ ਦਾ ਨਿਸ਼ਾਨ ਚਲਿਆ ਜਾਊ।
ਹੂੰ ਜੀ, ਹੂੰ
ਆਪ ਕਹਿ ਰਹੇ ਹੋ ਹਰਿਆਣੇ ਦੀਆਂ ਚੋਣਾਂ ਕਰਕੇ ਅਸੀਂ ਕਰ ਰਹੇ ਹੋ, ਅਕਾਲੀ ਦਲ ਤਾਂ ਚੋਣਾਂ ਲੜ ਹੀ ਨਹੀਂ ਰਿਹਾ।
ਹੂੰ
ਤੁਸੀਂ ਇਨਡਾਇਰੈਕਟਲੀ ਇੱਕ ਫੋਰਮ ਬਣਾ ਕੇ ਚੋਣਾਂ ਲੜਦੇ ਹੋ। ਤੁਸੀਂ ਦੱਸੋ ਤਾਂ ਨੈਤਿਕ ਗਈ ਯਾਰ ਸਾਡੇ ਆਗੂਆਂ ਦੀ।
ਹਾਂ ਹੂੰ ਇਹ ਵੱਡਾ ਸਵਾਲ ਹੈ।
ਇਹ ਤੁਸੀਂ ਧਾਰਮਿਕ ਚੋਣਾਂ ਲੜ ਰਹੇ ਹੋ ਫਿਰ।
ਹਾਂਜੀ,
ਬਿਲਕੁਲ ਦਲੀਲ ਇਹੀ ਦਿੱਤੀ ਗਈ ਹੈ ਕਿ ਉਹ ਜਿਹੜਾ ਜਥੇਦਾਰ ਸਾਹਿਬ ਦਾ ਹੋਰ ਮਹੀਨਾ ਪਾਇਆ ਉਹਦੇ ਉਹਦਾ ਕਾਰਨ ਇਹ ਦਿੱਤਾ ਗਿਆ ਕਿ ਅਸੀਂ ਹਰਿਆਣੇ 'ਚ ਚੋਣਾਂ ਲੜ ਰਹੇ ਹਾਂ ਉਹਦੇ ਕਰਕੇ।
ਉਹ ਹਾਂ, ਤੁਸੀਂ ਹਿਸਾਬ ਲਾ ਲਓ ਵੀ ਆ ਦੇਖੋ, ਜਾਤੀ ਤੌਰ ਤੇ ਮਹਿਸੂਸ ਕਰਦੇ ਆ ਵੀ ਆਪਦੇ ਜਾਲ 'ਚ ਆਪ ਨਿਕਲਣਾ ਵੀ ਚਾਹੁੰਦੇ ਆ, ਵਿਖਾਵਾ ਵੀ ਕਰਦੇ ਆ ਤੇ ਆਪਦੀਆਂ ਪੁੱਗਦੀਆਂ ਵੀ ਨਹੀਂ।
ਚੋਣਾਂ ਲੜਦੇ, ਬਿਲਕੁਲ। ਹੂੰ
ਕਿੱਧਰ ਨੂੰ ਗੱਲ ਚਲੇਗੀ ਇਹ?
ਬਿਲਕੁਲ।
ਸਰਦਾਰ ਜਸਵੰਤ ਸਿੰਘ ਜੀ, ਇੱਕ ਹੋਰ ਗੱਲ ਜਿਹੜੀ ਸੀ ਪਿਛਲੀ ਮੀਟਿੰਗ ਦੇ ਵਿੱਚ, ਤੁਸੀਂ ਉਦੋਂ ਵੀ ਤੁਸੀਂ ਡਿਸੈਂਟਿੰਗ ਨੋਟ ਦਿੱਤਾ ਸੀਗਾ ਕਿ ਨਰਾਇਣ ਸਿੰਘ ਚੌੜਾ ਨੂੰ ਨਾ ਇਹ ਕਰੋ, ਇਹ ਨਹੀਂ ਠੀਕ
ਹਾਂ,
ਹੂੰ
ਜਾਂ ਟੈਕਨੀਕਲੀ ਵੀ ਠੀਕ ਨਹੀਂ ਹੈ।
ਹਾਂਜੀ।
ਉਦੋਂ ਤਾਂ ਨਹੀਂ ਪ੍ਰਵਾਨ ਹੋਇਆ ਵੀ ਚੱਕ ਕੇ ਕਰ ਦੋ ਫਟਾਫਟ ਕਰਕੇ ਚਲੇ ਜਾਓ।
ਹਾਂਜੀ
ਦੂਸਰਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਇਸ ਢੰਗ ਦੇ ਨਾਲ ਜਾਂਚ ਬਿਠਾਉਣ ਦੀ ਗੱਲ ਸੀ, ਵਿਰੋਧ ਇਹਦਾ ਵੀ ਹੋਇਆ। ਫਿਰ ਜਿਹੜੀ ਤੇਈ ਦਸੰਬਰ ਦੀ ਮੀਟਿੰਗ ਸੀ ਉਹ ਚ ਹਰਪ੍ਰੀਤ ਸਿੰਘ ਵਾਲਾ ਹੀ ਏਜੰਡਾ ਆਇਆ ਸੀ ਨਾ, ਇੱਕ ਕੱਲਾ ਐਮਰਜੈਂਸੀ ਮੀਟਿੰਗ ਤਾਂ ਕੱਲਾ ਏਜੰਡਾ ਹੁੰਦਾ।
ਹਾਂਜੀ ਹਾਂਜੀ
ਫਿਰ ਜੇ ਉਹ ਕੱਲਾ ਏਜੰਡਾ ਉਹਦੇ ਚ ਆਇਆ ਸੀਗਾ ਤਾਂ ਉਦੋਂ ਤਾਂ ਇੱਕ ਗੱਲ ਦੇਖੀ ਜਾ ਰਹੀ ਸੀ ਜਥੇਦਾਰ ਅਕਾਲ ਤਖਤ ਥੋੜੇ ਨਾਰਾਜ਼ ਨੇ, ਇਹ ਸ਼ਾਇਦ ਜਥੇਦਾਰ ਨੂੰ ਸੌਂਪ ਦਿੱਤਾ ਜਾਵੇ।
ਹਾਂਜੀ
ਫਿਰ ਹੁਣ ਫਿਰ ਹੁਣ ਇਹ ਮਨ ਬਦਲ ਲਿਆ ਦਾ ਮਤਲਬ ਵੀ ਕੋਈ ਗੱਲ ਨਹੀਂ, ਚੱਲਦਾ ਕਰੋ, ਆਪਾਂ ਛੱਡੋ ਜਥੇਦਾਰ ਸਾਹਿਬ ਨੂੰ ਕਿਉਂ ਭੇਜਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਇਹਦਾ ਮਤਲਬ ਅਸੀਂ ਉਦੋਂ ਦੀ ਪਰਵਾਹ ਨਹੀਂ ਕਰਦੇ, ਅਸੀਂ ਕਿਸੇ ਦੀ ਹੋਰ ਪਰਵਾਹ ਕਰਦੇ ਹਾਂ।
ਮੈਂ ਹੂੰ
ਜਥੇਦਾਰ ਸਾਹਿਬ ਦੇਖੋ, ਹੁਕਮਨਾਮਾ ਅਸੀਂ ਅੱਧਾ ਅਧੂਰਾ ਮੰਨਦੇ ਹਾਂ, ਉਹ ਹੁਕਮਨਾਮਾ ਹੋਰ ਕੋਈ ਨਾ ਮੰਨੇ, ਪ੍ਰਧਾਨ ਧਾਮੀ ਸਾਹਿਬ ਤਾਂ ਮੰਨਣ, ਉਸ ਕਮੇਟੀ ਦੇ ਮੁਖੀ ਆ, ਉਹ ਵੀ ਨਹੀਂ ਮੰਨਦੇ।
ਹੂੰ ਹੂੰ
ਜਥੇਦਾਰ ਸਾਹਿਬ ਕਹਿੰਦੇ ਤੁਹਾਡਾ ਅਧਿਕਾਰ ਖੇਤਰ ਨਹੀਂ। ਇਹ ਸਿੰਘ ਸਾਹਿਬਾਨ ਦਾ ਪਰੰਪਰਾ ਮੁਤਾਬਕ ਜਿੰਨਾ ਮੈਂ ਪੜ੍ਹਿਆ ਵਾ, ਪੜ੍ਹਿਆ ਹੀ ਆ, ਐਕਟ ਬਾਰੇ ਮੈਨੂੰ ਨਹੀਂ ਪਤਾ ਵਾਲਾ, ਉਹ ਚਾ ਵੀ ਜੇ ਪੰਜਾਂ ਸਿੰਘ ਸਾਹਿਬਾਨਾਂ ਚੋਂ ਕਿਸੇ ਤੇ ਕਿਸੇ ਤਰ੍ਹਾਂ ਵੀ ਦੋਸ਼ ਲੱਗ ਜਾਂਦਾ, ਨੈਤਿਕਤਾ ਦੇ ਆਧਾਰ ਤੇ ਉਹ ਪਾਸੇ ਆ ਜਾਂਦੇ ਆ, ਉਹਦੀ ਜਗ੍ਹਾ ਤੇ ਬਦਲਵਾਂ ਪ੍ਰਬੰਧ ਹੈੱਡ ਗ੍ਰੰਥੀ ਦਰਬਾਰ ਸਾਹਿਬ ਜਾਂ ਕਿਸੇ ਹੋਰ ਤਖਤਾਂ ਤੋਂ ਹੈੱਡ ਗ੍ਰੰਥੀ ਲੈ ਕੇ ਵਿਚਾਰਿਆ ਜਾਂਦਾ ਜਦ ਤੱਕ ਉਹਨਾਂ ਤੇ ਦੋਸ਼ ਸਾਬਤ ਹੁੰਦਾ। ਇਹ ਪਰੰਪਰਾ ਵਾ। ਅਸੀਂ ਸ਼੍ਰੋਮਣੀ ਕਮੇਟੀ ਪਰੰਪਰਾ ਨਹੀਂ ਮੰਨਦੀ। ਸਾਡੇ ਵਰਗੇ, ਮੈਂ ਆਪ ਵੀ ਉਹਨਾਂ ਚ ਪੋਲੀਟੀਕਲ ਤਾਂ ਹੈ ਨਾ, ਇਕੱਲੇ ਧਾਰਮਿਕ ਤਾਂ ਨਹੀਂ ਹੈਗੇ। ਧਰਮ ਦੀ ਤਾਂ ਆੜ ਲਈ ਆ, ਚੋਣਾਂ ਲੜੀਆਂ ਧਰਮ ਦੀਆਂ ਤਾਂ। ਸਾਡੇ ਵਰਗੇ ਪੋਲੀਟੀਕਲ ਲੋਕ ਜਿਹੜੀ ਸਰਮੌਰ ਸੰਸਥਾ ਉਹਨਾਂ ਦੇ ਆਗੂ ਆ, ਜਿਨ੍ਹਾਂ ਨੂੰ ਅਸੀਂ ਸਜਦਾ ਕਰਦੇ ਆ, ਜ਼ੁਬਾਨ ਚੋਂ ਇਹ ਵੀ ਕਹਿ ਦਿੰਦੇ ਆ ਵੀ ਬੜੇ ਸਰਮੌਰ ਆ, ਉਹ ਉਹਨਾਂ ਦੀ ਤਕਦੀਰ ਦਾ ਫੈਸਲਾ ਅਸੀਂ ਕਰਾਂਗੇ?
ਹੂੰ
ਨੈਤਿਕ ਤੌਰ ਤੇ ਗਲਤ।
ਚਲੋ ਇਹ ਇਹ ਮਾਮਲਾ ਬਹੁਤ ਵੱਡਾ ਤੇ ਗਹਿਰਾ ਗੰਭੀਰ ਆ। ਤੁਸੀਂ ਅੰਦਰ ਦੇ ਹਵਾਲੇ ਨਾਲ ਗੱਲ ਕੀਤੀ ਹੈ, ਬਾਕੀ ਕੁਝ ਅੰਦਰਲੀਆਂ ਗੱਲਾਂ ਮੈਨੂੰ ਪਤਾ ਲੱਗਾ ਕਿ ਹਮੀਰ ਜੀ ਹੋਰਾਂ ਕੋਲ ਵੀ ਅਸੀਂ ਉੱਧਰ ਵੀ ਜਾਣਾ। ਬਸ ਇੱਕ ਛੋਟੀ ਜਿਹੀ ਟਿੱਪਣੀ ਜ਼ਰੂਰ ਕਰਿਓ ਕਿ ਬਾਹਰ ਆ ਕੇ ਐਸਜੀਪੀਸੀ ਪ੍ਰਧਾਨ ਸਾਹਿਬ ਨੇ ਕਿਹਾ ਕਿ ਮੇਰਾ ਗਲਾ ਦੁਖਦਾ, ਮੈਂ ਬੋਲ ਨਹੀਂ ਸਕਦਾ। ਅੰਦਰ ਵੀ ਚੁੱਪ ਸੀ ਕਿ ਅੰਦਰ ਬੋਲਦੇ ਸੀ?
ਨਹੀਂ, ਅੰਦਰ ਤਾਂ ਬੋਲਦੇ ਸੀ।